Tarn Taran police ਵੱਲੋਂ ਮੀਤ ਗਨ ਹਾਊਸ ਵਿੱਚ ਹੋਈ ਚੋਰੀ ਨੂੰ ਟਰੇਸ ਕਰਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਐਸਐਸਪੀ Tarn Taran ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਕਿਉਂ ਇਹ ਗੰਨਾਂ ਦੋਸ਼ੀਆਂ ਵੱਲੋਂ ਚੋਰੀ ਕੀਤੀਆਂ ਗਈਆਂ ਹਨ, ਵੱਡੇ ਖੁਲਾਸੇ ਇੱਥੇ ਕੀਤੇ ਗਏ ਹਨ।
ਇਹ ਜੀ ਜਿਵੇਂ ਅ, ਪਤਾ ਸੀ ਅਠਾਈ ਤਰੀਕ ਨੂੰ ਰਿਪੋਰਟ ਹੋਇਆ ਸੀਗਾ ਇੱਥੇ ਮੀਤ ਗਨ ਹਾਊਸ, ਮਨਮੀਤ ਉਹਦਾ ਮਾਲਕ ਸੀਗਾ, ਉਹਨੇ ਗਨ ਹਾਊਸ ਜਿਹੜਾ ਸਵੇਰੇ ਅਠਾਈ ਤਰੀਕ ਨੂੰ ਆਪਣਾ ਦੁਪਹਿਰੀ ਖੋਲ੍ਹਿਆ ਸੀਗਾ ਤਾਂ ਇਤਲਾਹ ਦਿੱਤੀ ਸੀ ਪੁਲਿਸ ਨੂੰ ਕਿ ਉੱਥੇ ਚੋਰੀ ਹੋ ਗਈ। ਤਾਂ ਇਮੀਡੀਏਟਲੀ ਅਸੀਂ ਜਾ ਕੇ ਜਦੋਂ ਮੌਕਾ ਦੇਖਿਆ ਸੀਗਾ ਤਾਂ ਕਾਫੀ ਦੇਰ ਤੋਂ ਇਹਨੇ ਬੰਦ ਰੱਖਿਆ ਹੋਇਆ ਸੀਗਾ, ਕਰੀਬ ਦੋ ਸਾਲ ਤੋਂ, ਔਰ ਗਾਏ ਗਾਏ ਖੋਲ੍ਹਦਾ ਸੀਗਾ, ਦਸ ਪੰਦਰਾਂ ਦਿਨਾਂ ਬਾਅਦ ਕਦੀ ਖੋਲ੍ਹ ਲਿਆ ਜਾਂ ਮਹੀਨੇ ਬਾਅਦ ਖੋਲ੍ਹ ਲਿਆ। ਤਾਂ ਉਸ ਤੋਂ ਕਾਰਵਾਈ ਸ਼ੁਰੂ ਕੀਤੀ। ਫਿਰ ਜੁਆਇੰਟ ਜਿਹੜਾ ਆਪਰੇਸ਼ਨ ਹੋਇਆ ਸਾਡਾ ਏ ਜੀ ਟੀ ਐਫ ਦੇ ਨਾਲ, ਉਹਨਾਂ ਕੋਲ ਕੁਛ ਲੀਡਸ ਸੀਗੀਆਂ। ਤਾਂ ਪਹਿਲੇ ਸਭ ਤੋਂ ਇੱਕ ਕ੍ਰਿਸ਼ਨ ਜਿਹੜਾ ਫੜਿਆ ਗਿਆ ਔਰ ਕ੍ਰਿਸ਼ਨ ਜਿਹੜਾ ਸੀ ਉਹਦੇ ਤੋਂ ਅੱਗੇ ਜਿਹੜਾ ਚੱਲੀ ਤਾਂ ਇਹ ਅਡਿਕਟ ਸੀਗੇ ਚਰਨਜੀਤ ਚੰਨੀ, ਇਹਦੀ ਪਹਿਲੇ ਵੀ ਪਾਇਸ I D ਹੈਗੀ ਹੈ, ਤਿੰਨ ਸੌ ਨੜਿਨਵੇਂ ਦਾ ਪਰਚਾ ਇਹਦੇ 'ਤੇ ਹੈਗਾ। ਇਹ ਇਹਦੇ ਦੋ ਬ੍ਰਦਰ ਨਾਲ ਇਨਵੋਲਵ ਸੀਗੇ। ਇਹਨਾਂ ਨੇ ਇਹ ਦੋ ਤਿੰਨ ਵਾਰੀ 'ਚ ਇੱਥੋਂ ਆ ਕੇ ਸਮਾਨ ਕੱਢਿਆ ਕਰੀਬ ਜ- ਜੋ ਇਹਨਾਂ ਨੇ ਦੱਸਿਆ, ਔਰ ਸਾਰਾ ਸਮਾਨ ਇਹ ਇਹਨਾਂ ਨੇ ਆਪਣੇ ਰੋਹੀ ਦੇ ਕੰਢੇ ਕਿਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਜੋ ਅੱਜ ਇਹ ਚਰਨਜੀਤ ਵੀ ਅਰੈਸਟ ਕਰ ਲਿਆ। ਚਰਨਜੀਤ ਨੇ ਅਰੈਸਟ ਹੋ ਕੇ ਉੱਥੋਂ ਜਿਹੜੀ ਆ ਗਿਆਰਾਂ ਜਿਹੜੀਆਂ ਰਾਈਫਲਾਂ ਹੈਗੀਆਂ ਉਹ ਰਿਕਵਰ ਕਰਾਤੀਆਂ। ਤਾਂ ਕੁਛ ਇੱਕ ਜਿਹੜਾ ਰਹਿੰਦਾ ਸਮਾਨ ਹੈਗਾ ਉਹ ਅੱਗੇ ਕਿਸੇ ਨੂੰ ਦਿੱਤਾ ਸੀਗਾ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਮਾਨ ਬਾਕੀ ਰਿਕਵਰੀ ਵੀ ਕਰ ਲਾਂਗੇ।
ਰਿਮਾਂਡ ਵੀ ਲਿਆ ਗਿਆ ਸਰ ਇਹਨਾਂ ਤੋਂ?
ਸਰ, ਕਿੰਨੇ ਦੋਸ਼ੀ ਫੜੇ?
ਅਜੇ ਪੇਸ਼ ਕਰਾਂਗੇ ਜੀ, ਅੱਜ ਹੀ ਅਸੀਂ ਫੜਿਆ।
ਸਰ, ਇਹਨਾਂ ਦਾ ਮੀਤ ਦੇ ਨਾਲ
ਡਿਟੇਲ ਇੰਟਰੋਗੇਸ਼ਨ ਹੋਏਗੀ ਜੀ, ਫੇਰ ਹੀ ਪਤਾ ਲੱਗੇਗਾ। ਬਟ ਹਜੇ ਤੱਕ ਤਾਂ ਅਸੀਂ ਜਿਹੜੀ ਇਹ ਪਹਿਲੇ ਰਿਕਵਰੀ ਦਾ ਸੀਗਾ ਮੇਨ ਕਿ ਕਿਸੇ ਮਾੜੇ ਅਨਸਰਾਂ ਦੇ ਹੱਥ ਪੈਣਗੇ ਵੈਪਨ, ਵੈਪਨ ਰਿਕਵਰ ਸਿਕਿਉਰ ਕਰਨੇ ਜ਼ਰੂਰੀ ਸੀ। ਤਾਂ ਜਿਹਦੇ ਚੋਂ ਕਰੀਬ ਸੋਲਾਂ ਜਿਹੜੀਆਂ ਰਾਈਫਲਾਂ ਸੀ, ਉਹਦੇ 'ਚ ਪੰਦਰਾਂ ਸ਼ਾਇਦ ਰਾਈਫਲਾਂ ਸੀਗੀਆਂ, ਪੰਦਰਾਂ ਚੋਂ ਗਿਆਰਾਂ ਅਕਾਊਂਟ ਫੋਰ ਹੋ ਗਈਆਂ। ਪੰਜ ਜਿਹੜੇ ਛੋਟੇ ਵੈਪਨ ਸੀਗੇ ਰਿਵਾਲਵਰ, ਉਹਦੇ 'ਚੋਂ ਉਹ ਵੀ ਜਲਦੀ ਰਿਕਵਰ।
ਇਹਨਾਂ
ਇਹਨਾਂ ਨੇ ਵਿੱਚੋਂ ਕੁਛ ਇੱਕ ਵੈਪਨ ਜਿਹੜੇ ਆ ਅੱਗੇ ਦਿੱਤੇ ਵੀ ਆ ਕਿਸੇ ਨੂੰ ਪੈਸੇ ਵਾਸਤੇ, ਤਾਂ ਉਹ ਵੀ ਬੰਦੇ ਆ ਜਾਣਗੇ ਜੀ, ਉਹ ਵੀ ਅਸੀਂ ਅ, ਕਰ ਰਹੇ ਹਾਂ, ਉਹ ਵੀ ਰਾਊਂਡ ਅਪ ਹੋ ਜਾਣਗੇ ਐਂਡ ਉਹ ਵੀ ਰਿਕਵਰੀ ਹੋ ਜਾਏਗੀ। ਮੇਨ ਮਕਸਦ ਇਹਨਾਂ ਦਾ ਸਿਰਫ ਉਹ ਅ, ਆਪਣੀ ਨਸ਼ੇ ਦੀ ਪੂਰਤੀ ਜਾਂ ਆਪਣੇ ਲਈ ਪੈਸੇ ਇਕੱਠੇ ਲਈ।
ਸਰ, ਬੈਕਗ੍ਰਾਉਂਡ
ਦੀ ਪਾਇਸ ਆਈਡੀ ਹੈਗੀ ਜਿਹਦੇ 'ਚ ਇੱਕ ਡਕੈਤੀ ਦਾ ਮਾਮਲਾ ਤਿੰਨ ਸੌ ਨੜਿਨਵੇਂ ਦਾ ਦਰਜ ਹੈਗਾ।
ਸਰ, ਕਿੰਨੇ?